ਇਹ ਭੈਣ ਜੀ ਦਵਾਈ ਨਹੀਂ ਲੈ ਪਾਏ ਕਿਉਂਕਿ ਬੇਟੀ ਦੀ ਫੀਸ ਭਰਨੀ ਸੀਗੀ। ਬੇਟੀ ਕਿਹੜੀ ਕਲਾਸ 'ਚ ਪੜ੍ਹਦੀ ਹੈ ਭੈਣ ਜੀ?
ਮੇਰੀ ਬੇਟੀ ਫਸਟ ਈਅਰ 'ਚ ਹੈ।
ਫਸਟ ਈਅਰ 'ਚ ਪੜ੍ਹਦੀ ਹੈ। ਕਿੰਨੀ ਫੀਸ ਸੀਗੀ ਉਹਦੀ?
ਉਹਦੀ 11,000 ਰੁਪਏ ਭਰਨੀ ਸੀ, ਜਿਹਦੇ ਕਰਕੇ ਰੁਕਣਾ ਪਿਆ ਮੈਨੂੰ।
ਭੈਣ ਜੀ ਨੇ 1 ਮਿੰਟ ਤੇ ਕਹਿਤਾ 11,000 ਰੁਪਏ। 11,000 ਰੁਪਏ ਕਿਸੇ ਲਈ ਪਹਾੜ ਵਰਗੀ ਰਕਮ ਹੋ ਸਕਦੀ ਹੈ। ਐਦਾਂ ਦੀ ਬਹੁਤ ਸਾਰੀ ਸੇਵਾਵਾਂ ਚੱਲ ਰਹੀਆਂ ਨੇ ਤੇ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਹੀਆਂ। ਹੁਣ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ। ਲੱਖਾਂ ਰੁਪਏ ਦੇ ਬਿੱਲ ਸਾਡੇ ਪੈਂਡਿੰਗ ਖੜੇ ਨੇ 11 ਸੈਕਟਰ ਦਵਾਈਆਂ ਦੇ। ਪੀਜੀਆਈ ਐਮਰਜੈਂਸੀ ਹਰੇਕ ਮੰਗਲਵਾਰ ਲੰਗਰ ਲੱਗਦਾ, ਬਟ ਇਸ ਵਾਰ ਬਿਜ਼ੀ ਸੀਗੇ, ਤਾਂ ਕਰਕੇ ਇੱਥੇ ਜੋ SHSG centre ਮਦਨਹੇੜੀ ਚੱਲਦਾ ਹੈ ਖਰੜ ਦੇ ਨੇੜੇ, ਜਿੱਥੇ ਸਾਰੀ ਸੇਵਾਵਾਂ ਨਿਸ਼ੁਲਕ ਚੱਲਦੀਆਂ ਸੰਗਤ ਦੇ ਸਹਿਯੋਗ ਦੇ ਨਾਲ, ਉੱਥੇ ਇਹ ਸੇਵਾ ਕਰ ਰਹੇ ਆ। ਵੀਰ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਮਾਨਸਾ ਜ਼ਿਲ੍ਹੇ ਤੋਂ।
ਹਾਂਜੀ?
ਮਾਨਸਾ ਜ਼ਿਲ੍ਹੇ ਤੋਂ।
ਤੁਹਾਡੇ ਭਰਾ ਨੂੰ ਕੀ ਹੋਇਆ?
ਮੇਰੇ ਭਰਾ ਨੂੰ ਇੱਕ ਤਾਂ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ ਜੀ।
ਅੱਛਾ।
ਤੇ ਉਸ ਤੋਂ ਬਾਅਦ ਧੌਣ ਦੀ ਪ੍ਰੋਬਲਮ ਆ ਗਈ।
ਕਿੰਨੇ ਸਾਲ ਤੋਂ ਲੈ ਕੇ ਭਰਾ ਨੂੰ ਧੱਕੇ ਖਾ ਰਹੇ ਹੋ ਹਸਪਤਾਲਾਂ 'ਚ?
ਢੂਹੀ ਦੀ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਤਾਂ ਅੱਜ ਤੋਂ 15-16 ਸਾਲ ਹੋ ਗਏ।
ਕਿੰਨੇ ਸਾਲ ਹੋ ਗਏ ਧੱਕੇ ਖਾਂਦੇ? 15-16 ਸਾਲ। ਜਿੱਥੇ ਬੱਚੇ ਆਪਣੇ ਬਾਪ ਦਾ ਕਤਲ ਕਰਦੇ ਫਿਰਦੇ ਆ, ਭਰਾ ਭਰਾ ਦਾ ਸਿਰ ਪਾੜਦੇ ਫਿਰਦੇ ਨਾ, ਉੱਥੇ ਇੱਕ ਭਰਾ ਦੂਜੇ ਭਰਾ ਨੂੰ 15 ਸਾਲ ਹੋ ਗਏ ਹਸਪਤਾਲਾਂ 'ਤੇ ਲੈ ਕੇ ਸੇਵਾ ਸਹਿਯੋਗ ਤੇ ਧੱਕੇ ਖਾਂਦਾ ਫਿਰ ਰਿਹਾ ਨਾ। ਵੀਰ ਜੀ, ਕਿੰਨਾ ਕੁ ਪੈਸਾ ਲੱਗ ਚੁੱਕਿਆ? ਸਭ ਕਮਾਈ ਦੇ ਸਾਧਨ ਸਭ ਖਤਮ ਹੋ ਗਏ?
ਹੋਰ ਜੀ, ਮੈਂ ਪਹਿਲਾਂ ਡਿਊਟੀ ਕਰਦਾ ਸੀ, ਸਾਲਾਂ ਤੋਂ ਜਮੀ ਛੁੱਟ ਗਈ।
ਬਿਮਾਰੀਆਂ 'ਚ ਪੇਸ਼ੈਂਟ ਦੇ ਨਾਲ ਨਾ ਦਿਨ ਰਾਤ ਧੱਕੇ ਖਾਣੇ ਪੈਂਦੇ ਆ, ਤਾਂ ਜਾ ਕੇ ਪੇਸ਼ੈਂਟ ਬਚਦਾ, ਤਾਂ ਠੀਕ ਹੁੰਦਾ। 15 ਸਾਲ ਹੋ ਗਏ ਇਹਨਾਂ ਨੂੰ ਧੱਕੇ ਖਾਂਦੇ।
ਅੱਗੇ ਪ੍ਰੋਬਲਮ ਮਰੀਜ਼ ਦੀ ਵਧੀ ਜਾਂਦੀ ਹੈ ਜੀ, ਧੌਣ ਦੀ ਆ ਗਈ, ਹੁਣ ਅੱਖਾਂ ਦੀ ਨਿਗਾਹ ਆ ਗਈ। ਉਹ ਕਹਿੰਦੇ ਵੀ ਨਿਗਾਹ ਦੀ ਪ੍ਰੋਬਲਮ ਸਹੀ ਨਹੀਂ ਹੋਣੀ, ਇਹਦਾ ਰਿਕਵਰ ਕਰਨੀ ਪਊਗੀ, ਇਹਦੇ ਕਾਫੀ ਟਾਈਮ ਲੱਗੂਗਾ।
ਭੈਣ ਜੀ, ਦਿਖਾਇਓ, ਤੁਹਾਡਾ ਕਿੰਨਾ ਕੁ ਰਿਕਵਰੀ ਹੋ, ਤੁਹਾਡੀ ਰਿਕਵਰੀ ਹੋ ਗਈ ਸੀ, ਹੈ ਨਾ?
ਹੋ ਗਿਆ ਸੀਗਾ ਕਲੀਅਰ ਵੀ ਥੋੜ੍ਹੀ ਜਿਹੀ।
ਜਿਹੜਾ ਦਵਾਈਆਂ ਦਾ ਗੈਪ ਪੈ ਗਿਆ ਪੈਸਿਆਂ ਕਰਕੇ।
ਹਾਂਜੀ, ਉਹਦੇ ਕਰਕੇ।
ਦੇਖੋ, ਕਿਸੇ ਦੀ ਲਗਜ਼ਰੀ ਨਹੀਂ ਹੈਗੀ, ਦਵਾਈਆਂ ਸਰਵਾਈਵਲ ਦਾ ਕੁਐਸਚਨ ਹੈ। ਸੋਰੋਸਿਸ ਹੈ ਭੈਣ ਜੀ ਇਹ?
ਸੋਰਾਇਸਿਸ।
ਕਿਆ ਹੁੰਦਾ ਇਸ ਦੇ ਵਿੱਚ ਉਹਨੂੰ?
ਇਹ ਸਕਿਨ ਨਾ ਅਟੈਕ ਕਰਦੀ ਹੈ, ਖਰਾਬ ਹੋ ਜਾਂਦੀ ਸਕਿਨ, ਫਿਰ ਉਹ ਅਟੈਕ ਕਰਦੀ ਹੈ, ਪੂਰੀ ਬੋਡੀ ਮੇਰੀ ਅੱਧਾ ਖਰਾਬ ਹੋਈ ਹੋਈ ਹੈ ਇਸ ਟਾਈਮ।
ਇਹ ਦੁੱਖ ਇਹ ਆਪਣੇ ਪਿੰਡੇ ਤੇ ਹੰਢਾ ਰਹੇ ਆ, ਆਪਣੇ ਸਰੀਰ ਤੇ ਹੰਢਾ ਰਹੇ ਆ, ਇਹ ਦੁੱਖ ਇਹੀ ਜਾਣਦੇ ਆ ਨਾ। ਬਹੁਤ ਸਾਰੇ ਮਰੀਜ਼ਾਂ ਦੀ ਦਵਾਈਆਂ ਚੱਲ ਰਹੀਆਂ, ਲਗਾਤਾਰ ਚੱਲ ਰਹੀਆਂ, ਲੱਖਾਂ ਰੁਪਏ ਦੇ ਬਿੱਲ ਸਾਡੇ ਹਰੇਕ ਮਹੀਨੇ ਬਣਦੇ ਆ। ਸਾਨੂੰ ਸੰਗਤ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ। ਪਲੀਜ਼ ਸਾਡਾ ਸਹਿਯੋਗ ਕਰੋ। ਨੰਬਰ ਥੱਲੇ ਚੱਲਦੇ ਆ, ਤੁਹਾਨੂੰ ਗੂਗਲ ਪੇ ਕਰ ਸਕਦੇ ਹੋ। ਸੇਵਾ 'ਚ ਜੁੜਨ ਲਈ ਸਿੱਧੇ ਮੈਡੀਕਲ ਸੈਂਟਰ ਸਾਡੇ ਬਿੱਲ ਉਤਾਰ ਸਕਦੇ ਹੋ। ਬਹੁਤ ਜ਼ਰੂਰੀ ਸੇਵਾਵਾਂ ਨੇ ਇਹ। ਪਲੀਜ਼ ਸਹਿਯੋਗ ਕਰੋ, ਬਹੁਤ ਜ਼ਿਆਦਾ ਲੋੜ ਹੈ। ਸੁਖਮਨ ਵੀਰੇ, ਕਿੰਨੇ ਦਵਾਈਆਂ ਦਿਓ ਇਹਨਾਂ ਦੀ, ਕਿੰਨੀ ਕਿਹੜੀ ਆਈ ਹੈ? ਇਹ ਇਹਨਾਂ ਦੀ ਹੈ।
Thank you.
ਦੇਖੋ, ਕੋਈ ਸੋਨੇ ਚਾਂਦੀ ਦੀ ਗੱਲ ਨਹੀਂ ਹੈ, ਸਰਵਾਈਵਲ ਦਾ ਸਵਾਲ ਹੈ। ਇਸ ਗੱਲ ਨੂੰ ਜ਼ਰੂਰ ਸਮਝਿਆ ਜਾਵੇ। ਸਾਡੇ ਘੱਟੋ ਘੱਟ ਵੀਡੀਓ ਸਾਂਝੇ ਕਰਕੇ ਐਦਾਂ ਦੇ ਦਾਨੀ ਸੱਜਣਾ ਤੱਕ ਜ਼ਰੂਰ ਪਹੁੰਚਾਓ, ਜੋ ਇਸ ਸੇਵਾ ਮੁਹਿੰਮ ਦੇ ਵਿੱਚ ਸਾਡਾ ਸਾਥ ਦੇ ਸਕਦੇ ਹੈ, ਸਾਡੇ ਨਾਲ ਜੁੜ ਸਕਦੇ ਨੇ। ਤੁਹਾਡੀ ਆਨਲਾਈਨ ਸੇਵਾ ਆਪਣੇ ਆਪ 'ਚ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਬਹੁਤ ਇੰਪੋਰਟੈਂਟ ਰੱਖਦੀ ਹੈ। ਪਲੀਜ਼ ਸਾਡਾ ਸਹਿਯੋਗ ਜ਼ਰੂਰ ਕਰੋ। ਭੈਣ ਜੀ, ਬੱਚੇ ਦੀ ਫੀਸ ਭਰਤੀ ਹੈ?
ਹਾਂਜੀ, ਉਹ ਦਵਾਈਆਂ ਵਗੈਰਾ ਰੋਕ ਕੇ ਫਿਰ ਥੋੜ੍ਹਾ ਕਰਕੇ ਉਹਦਾ ਭਰਤੀ ਹੈ, ਨਹੀਂ ਤਾਂ ਉਹਨੂੰ ਪੇਪਰਾਂ 'ਚ ਨਹੀਂ ਬੈਠਣ ਦੇਣਾ ਸੀਗਾ ਕੁੜੀ ਨੂੰ।
ਬੈਠਣ ਦੇਣਾ ਸੀ।
ਹਾਂਜੀ।
ਫਿਰ ਮੈਂ ਹਾਂਜੀ, ਮੈਡਮ ਤੋਂ ਐਪਲੀਕੇਸ਼ਨ ਵੀ ਲਿਖ ਕੇ ਦਿੱਤੀ ਸੀ ਵੀ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਵੇ।
ਬਿਲਕੁਲ ਲਾਸਟ ਸਟੇਜ ਤੇ ਜਾ ਕੇ ਭਰੀ ਹੈ ਫੀਸ?
ਇੱਕ ਮਹੀਨੇ ਦੇ ਵਿੱਚ ਵਿੱਚ ਮੈਨੂੰ ਪਤਾ ਕਿ ਅਸੀਂ ਕਿੱਦਾਂ ਇਕੱਠਾ ਕਰਿਆ, ਆਪਣੀ ਦਵਾਈਆਂ ਕਿੱਦਾਂ ਮੈਂ ਰੋਕ ਕੇ ਬੱਚੇ ਦੀ ਫੀਸ ਭਰੀ ਹੈ।
ਸੋਚ ਕੇ ਦੇਖੋ, ਇੱਕ ਮਾਂ ਆਪਣੀ ਬੇਟੀ ਦੀ ਫੀਸ ਭਰਨ ਲਈ ਆਪਣੀ ਖੁਦ ਦੀ ਦਵਾਈਆਂ ਜੋ ਕਿ ਉਹਦੀ ਜ਼ਿੰਦਗੀ ਤੇ ਬਣੀ ਹੋਈ ਹੈ, ਉਹ ਰੋਕ ਕੇ ਆਪਣੀ ਬੇਟੀ ਦੀ ਫੀਸ ਭਰ ਰਹੀ ਹੈ। ਬਹੁਤ ਜ਼ਰੂਰੀ ਸੇਵਾਵਾਂ ਨੇ, ਪਲੀਜ਼ ਇਸ ਗੱਲ ਨੂੰ ਅਹਿਮੀਅਤ ਜ਼ਰੂਰ ਸਮਝਿਓ। ਇਸ ਵੀਡੀਓ ਜ਼ਰੂਰ ਸਾਂਝੇ ਕਰੋ, ਤੁਹਾਡੇ ਵੀਡੀਓ ਸਾਂਝੇ ਕਰਦੇ ਆਪਣੇ ਆਪ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਸੇਵਾ ਹੈ, ਸੋ ਪਲੀਜ਼ ਇਹ ਸੇਵਾ ਜ਼ਰੂਰ ਨਿਭਾਇਓ।